ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Knniting In Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਹ ਵਾਈਟ ਰੰਗ ਦੀ ਸਵੈਟਰ ਸਕੀਵੀ ਬਣਾਈ ਹੋਈ ਹੈ, ਜਿਹਦੇ ਉੱਪਰ ਆਪਾਂ ਇਹ ਡਿਜ਼ਾਈਨ ਬਣਾਇਆ ਹੋਇਆ। 6 ਇੰਚ ਬਾਰਡਰ ਬਣਾਉਣ ਤੋਂ ਬਾਅਦ ਉੱਪਰ ਆਪਾਂ ਇਹ ਡਿਜ਼ਾਈਨ ਬਣਾਇਆ ਹੋਇਆ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਨਾ ਹੈ। ਧਾਗਾ ਪਿੱਛੇ ਰੱਖ ਕੇ ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਾਂਗੇ। ਬਾਰਡਰ ਬਣਾਉਣ ਤੋਂ ਬਾਅਦ ਸਾਰੀ ਸਿਲਾਈ ਧਾਗਾ ਪਿੱਛੇ ਰੱਖ ਕੇ ਸਿੱਧਾ ਸਿੱਧਾ ਉਣ ਕੇ ਕੰਪਲੀਟ ਕਰ ਲਾਂਗੇ। ਬਾਰਡਰ ਬਣਾਉਣ ਤੋਂ ਬਾਅਦ ਸਾਰੀ ਸਿਲਾਈ ਸਿੱਧਾ ਸਿੱਧਾ ਉਣ ਕੇ ਕੰਪਲੀਟ ਕਰਾਂਗੇ ਧਾਗਾ ਪਿੱਛੇ ਰੱਖ ਕੇ। ਇਸ ਸਕੀਵੀ ਉੱਪਰ ਆਪਾਂ 40 ਜੋਟੇ ਆਪਾਂ ਬਾਰਡਰ ਦੇ ਲਏ ਹੋਏ ਨੇ ਤੇ ਉੱਪਰੋਂ ਆਪਾਂ 45 ਜੋਟਿਆਂ ਤੇ ਇਹ ਸਕੀਵੀ ਬਣਾਈ ਹੋਈ ਹੈ। ਬਿਨਾਂ ਬਾਹਾਂ ਤੋਂ ਆਪਾਂ ਇਹ ਸਵੈਟਰ ਸਕੀਵੀ ਬਣਾਈ ਹੋਈ ਹੈ। ਬਾਰਡਰ ਤੋਂ ਬਾਅਦ ਸਾਰੀ ਸਿਲਾਈ ਸਿੱਧਾ ਸਿੱਧਾ ਉਣ ਕੇ ਕੰਪਲੀਟ ਕਰ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਹੁਣ ਆ ਗਏ ਹਾਂ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਵੀ ਆਪਾਂ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਧਾਗਾ ਅੱਗੇ ਕਰਕੇ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਬਿਲਕੁਲ ਹੀ ਸੌਖਾ ਜਿਹਾ ਡਿਜ਼ਾਈਨ ਹੈ, ਦੋ ਸਿਲਾਈਆਂ ਦਾ ਹੀ ਇਹ ਡਿਜ਼ਾਈਨ ਹੈ, ਬਣ ਕੇ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗਦਾ। ਇਸ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ 'ਤੇ ਵੀ ਪਾ ਸਕਦੇ ਹੋ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ ਸਿੱਧੀ ਸਿਲਾਈ ਆਪਾਂ ਇੱਕ ਕੁੰਡਾ ਉਤਾਰ ਕੇ ਧਾਗਾ ਪਿੱਛੇ ਰੱਖ ਕੇ, ਆਹ ਦੇਖੋ ਜੀ, ਦੋ ਕੁੰਡਿਆਂ ਤੋਂ ਆਪਾਂ ਇਸ ਤਰ੍ਹਾਂ ਸਿਲਾਈ ਲੰਘਾ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ ਜੀ। ਆਹ ਦੇਖੋ ਜੀ, ਫਿਰ ਅੱਗੇ ਉਸੇ ਤਰ੍ਹਾਂ ਹੀ ਦੋ ਕੁੰਡਿਆਂ ਤੋਂ ਆਪਾਂ ਇਸ ਤਰ੍ਹਾਂ ਸਿਲਾਈ ਲੰਘਾ ਕੇ ਇੱਕ ਕੁੰਡਾ ਕਰ ਲਾਂਗੇ। ਇਹ ਵਾਲੀ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਚੜਾਉਣੀ ਹੈ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਉਸੇ ਤਰ੍ਹਾਂ ਹੀ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਧਾਗਾ ਪਿੱਛੇ ਰੱਖ ਕੇ ਸਾਰੀ ਸਿਲਾਈ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ। ਆਹ ਦੇਖੋ ਜੀ, ਲਾਸਟ ਵਾਲਾ ਦੋ ਕੁੰਡੇ ਸਿੱਧੇ। ਆਹ ਦੇਖੋ ਜੀ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ, ਇੱਕ ਕੁੰਡਾ ਉਤਾਰ ਲਿਆ, ਧਾਗਾ ਪਿੱਛੇ ਕਰਾਂਗੇ, ਲਾਸਟ ਵਾਲੇ ਆਪਣੇ ਦੋ ਕੁੰਡੇ ਜਿਹੜੇ ਸਿੱਧੇ ਸੀ, ਉਹਨਾਂ ਨੂੰ ਉਲਟਾ ਬੁਣ ਲਾਂਗੇ, ਧਾਗਾ ਪਿੱਛੇ ਕਰਾਂਗੇ। ਇੱਕ ਕੁੰਡਾ ਦੇਖੋ ਜੀ ਨੀਚੇੋਂ ਚੁੱਕਾਂਗੇ, ਧਾਗਾ ਪਿੱਛੇ ਰੱਖ ਕੇ, ਪੁੱਠੀ ਸਿਲਾਈ ਤੋਂ ਵੀ ਧਾਗਾ ਪਿੱਛੇ ਰੱਖ ਕੇ ਇੱਕ ਕੁੰਡਾ ਨੀਚੇੋਂ ਚੁੱਕ ਕੇ ਉਣਾਂਗੇ ਤੇ ਉੱਪਰ ਵਾਲਾ ਕੁੰਡਾ ਵੀ ਧਾਗਾ ਪਿੱਛੇ ਰੱਖ ਕੇ ਉਣ ਲਾਂਗੇ। ਆ ਦੇਖੋ ਜੀ, ਨੀਚੇੋਂ ਇੱਕ ਕੁੰਡਾ ਉਣ ਲਿਆ, ਫਿਰ ਉੱਪਰ ਵਾਲਾ ਕੁੰਡਾ ਵੀ ਉਸੇ ਤਰ੍ਹਾਂ ਹੀ ਧਾਗਾ ਪਿੱਛੇ ਰੱਖ ਕੇ ਉਣ ਲੈਣਾ। ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਚੜਾਵਾਂਗੇ। ਇੱਕ ਕੁੰਡਾ ਨੀਚੇੋਂ ਚੁੱਕਾਂਗੇ ਤੇ ਉੱਪਰ ਵਾਲਾ ਕੁੰਡਾ ਵੀ ਉਸੇ ਤਰ੍ਹਾਂ ਹੀ ਧਾਗਾ ਪਿੱਛੇ ਰੱਖ ਕੇ ਉਣ ਲਾਂਗੇ। ਨੀਚੇੋਂ ਕੁੰਡਾ ਚੁੱਕਾਂਗੇ ਤੇ ਧਾਗਾ ਪਿੱਛੇ ਰੱਖਾਂਗੇ। ਆਹ ਦੇਖੋ ਜੀ, ਲਾਸਟ ਵਾਲਾ ਕੁੰਡਾ ਉਲਟਾ। ਆਹ ਦੇਖੋ ਜੀ, ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋਏਗਾ। ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ, ਸਿੱਧੀ ਸਿਲਾਈ ਸਾਰੀ ਸਿਲਾਈ ਸਿੱਧਾ ਸਿੱਧਾ ਬੁਣਾਂਗੇ। ਇੱਕ ਸਿਲਾਈ ਵਿੱਚ ਆਪਾਂ ਸਿੱਧੀ ਸਿਲਾਈ ਤੋਂ ਸਿੱਧਾ ਸਿੱਧਾ ਉਣ ਕੇ ਤੇ ਪੁੱਠੀ ਸਿਲਾਈ ਤੋਂ ਫਿਰ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਨੀ ਹੈ। ਇਸ ਤਰ੍ਹਾਂ ਫਿਰ ਆਪਣਾ ਇਹ ਫਿਰ ਉਸੇ ਤਰ੍ਹਾਂ ਹੀ ਆਪਾਂ ਇਹ ਡਿਜ਼ਾਈਨ ਦੁਬਾਰਾ ਰਿਪੀਟ ਕਰਨਾ ਤੇ ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ ਇਹ ਡਿਜ਼ਾਈਨ ਹੈ, ਬਿਲਕੁਲ ਸੌਖਾ ਜਿਹਾ ਡਿਜ਼ਾਈਨ ਹੈ ਆਪਣਾ। ਆ ਦੇਖੋ ਜੀ, ਬਣਿਆ ਹੋਇਆ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗ ਰਿਹਾ। ਇਸ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ। ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ ਹੈ। ਪੁੱਠੀ ਸਿਲਾਈ ਤੋਂ ਉਲਟਾ ਉਲਟਾ ਬੁਣ ਕੇ ਫਿਰ ਇਹੀ ਡਿਜ਼ਾਈਨ ਫਿਰ ਰਿਪੀਟ ਕਰਾਂਗੇ। ਆ ਦੇਖੋ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।